ਪੰਜਾਬੀਆਂ ਦੇ ਪਰਵਾਸ ਦਾ ਇਤਿਹਾਸ ਭਾਵੇਂ ਬਹੁਤ ਪੁਰਾਣਾ ਹੈ, ਪਰ ਜਦੋਂ ਆਜ਼ਾਦੀ ਤੋਂ ਬਾਅਦ ਇਹ ਪਰਵਾਸ ਇੱਕਦਮ ਤੇਜ਼ੀ ਫੜਦਾ, ਪਰਵਾਸ ਦੇ ਵਿੱਚ ਜਾ ਕੇ ਪੰਜਾਬੀਆਂ ਨੇ ਬੜੀਆਂ ਮੱਲਾਂ ਮਾਰੀਆਂ, ਉਹਨਾਂ ਨੇ ਬੜੀ ਤਰੱਕੀ ਕੀਤੀ। ਪਰ ਇੱਕ ਗੱਲ ਜ਼ਰੂਰ ਆ ਕਿ ਪਰਵਾਸ ਦੇ ਵਿੱਚ ਰਹਿੰਦਿਆਂ ਵੀ ਆਪਣੀ ਮਿੱਟੀ ਦਾ ਮੋਹ ਉਹਨਾਂ ਨੂੰ ਸਤਾਉਂਦਾ ਰਿਹਾ, ਜਿਸ ਨੂੰ ਅਸੀਂ ਆਮ ਤੌਰ ਤੇ ਭੂ ਹੇਰਵਾ ਕਹਿੰਦੇ ਹਾਂ। ਜਦੋਂ ਪੰਜਾਬੀ ਨਵਾਂ ਨਵਾਂ ਪਰਵਾਸ ਦੇ ਵਿੱਚ ਜਾ ਜਾਂਦਾ ਹੈ ਤਾਂ ਉੱਥੇ ਜਾ ਕੇ ਆਪਣੇ ਪਿੰਡ ਨੂੰ ਯਾਦ ਕਰਦਾ, ਆਪਣੀ ਮਿੱਟੀ ਨੂੰ ਯਾਦ ਕਰਦਾ, ਆਪਣੇ ਪਿੱਪਲਾਂ ਬੋਹੜਾਂ ਨੂੰ ਯਾਦ ਕਰਦਾ, ਆਪਣੇ ਮਾਂ ਪਿਓ ਨੂੰ ਯਾਦ ਕਰਦਾ, ਆਪਣੇ ਖੇਤਾਂ ਨੂੰ ਯਾਦ ਕਰਦਾ, ਆਪਣੇ ਬਲਦਾਂ ਨੂੰ ਯਾਦ ਕਰਦਾ। ਸੋ ਉਹ ਪੰਜਾਬ ਜਿਹੜਾ ਸਾਡਾ ਆਪਣਾ ਪੰਜਾਬ ਹੁੰਦਾ ਸੀ, ਉਹ ਪੰਜਾਬ ਹੁਣ ਬਾਹਰ ਵਿਦੇਸ਼ਾਂ 'ਚ ਜਾ ਕੇ ਵੀ ਪੰਜਾਬੀਆਂ ਨੇ ਵਸਾ ਲਿਆ, ਕਿਉਂਕਿ ਉਹਨਾਂ ਦੇ ਘਰ-ਬਾਰ ਉੱਥੇ ਬਣ ਚੁੱਕੇ ਨੇ। ਉੱਥੇ ਜਦੋਂ ਪੰਜਾਬੀ ਜਾਂਦੇ ਨੇ, ਸੋ ਉਹ ਪਰਵਾਸ ਦੇ ਵਿੱਚ ਆਪਣੇ ਦੇਸ਼ ਦੀਆਂ ਯਾਦਾਂ, ਆਪਣੇ ਘਰ ਦੀਆਂ ਯਾਦਾਂ ਆਪਣੇ ਨਾਲ ਲੈ ਕੇ ਜਾਂਦੇ ਨੇ। ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਪਰਵਾਸ ਵਿੱਚ ਇੰਨੀ ਤੇਜ਼ੀ ਆਈ, ਵਿਦਿਆਰਥੀ ਪਲੱਸ ਟੂ ਕਰਨ ਤੋਂ ਬਾਅਦ ਉਹਦਾ ਦਿਲ ਕਰਦਾ ਮੈਂ ਵਿਦੇਸ਼ 'ਚ ਜਾ ਕੇ ਕੋਈ ਚੰਗੀ ਨੌਕਰੀ ਕਰਾਂ, ਕੋਈ ਚੰਗਾ ਰੁਜ਼ਗਾਰ ਪ੍ਰਾਪਤ ਹੋਵੇ। ਸੋ ਇੱਥੋਂ ਹੀ ਇੱਕ ਪਰਵਾਸ ਦਾ ਨਵਾਂ ਪਹਿਲੂ ਸਾਹਮਣੇ ਆਉਂਦਾ ਕਿ ਜਦੋਂ ਪੰਜਾਬੀ ਪਰਵਾਸ ਵਿੱਚ ਗਏ ਤਾਂ ਸਭ ਤੋਂ ਵੱਡੀ ਗੱਲ ਸੀ ਕਿ ਆਰਥਿਕ ਤੌਰ ਤੇ ਮਜ਼ਬੂਤ ਹੋਣਾ। ਚੰਗੀ ਆਰਥਿਕਤਾ ਘਰ ਦੀ ਚੂਲ ਹੁੰਦੀ ਆ ਔਰ ਉਹਨਾਂ ਪ੍ਰਵਾਸੀਆਂ ਨੇ ਸਖਤ ਮਿਹਨਤ ਕੀਤੀ। ਅੱਜ ਪਿੰਡਾਂ ਦੇ ਵਿੱਚ ਸ਼ਹਿਰਾਂ ਵਰਗਾ ਮਾਹੌਲ ਔਰ ਪਿੰਡਾਂ ਦੇ ਵਿੱਚ ਮੇਲਿਆਂ ਦਾ ਲੱਗਣਾ, ਟੂਰਨਾਮੈਂਟ ਹੋਣੇ ਜਾਂ ਹੋਰ ਵੱਡੀਆਂ ਵੱਡੀਆਂ ਜਿਹੜੀਆਂ ਪਿੰਡ ਲੋਕ ਭਲਾਈ ਦੇ ਜਿਹੜੇ ਕੰਮ ਨੇ, ਉਹਨਾਂ ਵਿੱਚ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਆ। ਪਰ ਜਦੋਂ ਅਸੀਂ ਇਹ ਸੋਚਦੇ ਹਾਂ ਕਿ ਪ੍ਰਵਾਸੀ ਆਪਣੇ ਸੱਭਿਆਚਾਰ ਨਾਲ ਜੁੜੇ ਹੋਏ ਨੇ, ਤੇ ਅੱਜ ਵੱਡੇ ਵੱਡੇ ਮਕਾਨ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਬਣੇ ਹੋਏ ਨੇ। ਔਰ ਮੈਂ ਜਦੋਂ ਉਹਨਾਂ ਮਕਾਨਾਂ ਨੂੰ ਦੇਖਦਾ, ਕਿਸੇ ਮਕਾਨ ਦੇ ਉੱਪਰ ਕੋਈ ਵੇਟ ਲਿਫਟਿੰਗ ਕਰ ਰਿਹਾ, ਉਹਦਾ ਸਟੈਚੂ ਲੱਗਾ ਹੋਇਆ, ਕਿਤੇ ਬਲਦਾਂ ਦਾ ਲੱਗਾ ਹੋਇਆ, ਕਿਤੇ ਹਵਾਈ ਜਹਾਜ਼ ਬਣੇ ਹੋਏ, ਵੱਡੀਆਂ ਵੱਡੀਆਂ ਕੋਠੀਆਂ, ਕਿਤੇ ਕੋਈ ਖੇਤ ਨੂੰ ਜਾ ਰਿਹਾ ਕਿਸਾਨ, ਉਹਦੀ ਫੋਟੋ ਬਣੀ ਹੋਈ ਆ, ਕਿਤੇ ਕਬੱਡੀ ਖੇਡਦੇ ਮੁੰਡਿਆਂ ਦੀਆਂ ਫੋਟੋ ਬਣੀਆਂ ਹੋਈਆਂ। ਸੋ ਉਹ ਆਪਾਂ ਦੇਖਦੇ ਆ ਤੇ ਉੱਥੋਂ ਫਿਰ ਇੱਕ ਵਾਰੀ ਸਾਡਾ ਮੋਹ ਜਿਹੜਾ ਵਾ ਉਹ ਸਾਹਮਣੇ ਆਉਂਦਾ ਕਿ ਇੱਕ ਪ੍ਰਤੀਕਾਤਮਕ ਤੌਰ ਤੇ ਪੰਜਾਬੀ ਜਿਹੜੇ ਨੇ ਉਹ ਆਪਣੇ ਵਿਰਸੇ ਨੂੰ ਯਾਦ ਕਰਦੇ ਨੇ, ਆਪਣੇ ਵਿਰਸੇ ਨੂੰ ਹਮੇਸ਼ਾ ਹੀ ਆਪਣੇ ਚੇਤਿਆਂ ਵਿੱਚ ਵਸਾਈ ਰੱਖਦੇ ਨੇ। ਪਰ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਉਸ ਕੋਠੀ ਦੇ ਉੱਪਰ ਸਟੈਚੂ ਬੜਾ ਵੱਡਾ ਲੱਗਾ ਹੋਇਆ, ਪਰ ਕੋਠੀ ਖਾਲੀ ਆ ਜਾਂ ਬਿਰਧ ਮਾਂ ਪਿਓ ਬੈਠੇ ਨੇ, ਸੋ ਉਸ ਵੇਲੇ ਇੱਕ ਮਨ ਦੇ ਵਿੱਚ ਹੇਰਵਾ ਵੀ ਪੈਦਾ ਹੁੰਦਾ ਕਿ ਇਹ ਪ੍ਰਵਾਸੀ ਉਹ ਵੀ ਇਹੋ ਹੀ ਯਾਦ ਕਰਦੇ ਨੇ ਕਿ ਅਸੀਂ ਕਮਾਇਆ ਬਹੁਤ ਕੁਛ ਆ, ਅਸੀਂ ਬੜਾ ਕੁਛ ਖੱਟ ਲਿਆ, ਪਰ ਅਸੀਂ ਇਸ ਜਿਹੜੀ ਜਨਮ ਭੋਏ ਸੀ ਉਹਨੂੰ ਆਪਣੇ ਕੋਲੋਂ ਗਵਾ ਲਿਆ। ਜਦੋਂ ਪਾਤਰ ਸਾਹਿਬ ਕਹਿੰਦੇ ਨੇ ਕਿ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਸੋ ਇੱਕ ਬਹੁਤ ਵੱਡਾ ਦੁਖਾਂਤ ਹੈ ਕਿ ਜਦੋਂ ਜਿਹੜੇ ਘਰ ਨੂੰ ਉਹ ਛੱਡ ਕੇ ਗਏ ਹੁੰਦੇ ਆ, ਜਦੋਂ ਆਣ ਕੇ ਦੇਖਦੇ ਆ, ਬੇਸ਼ੱਕ ਉਹਦੀ ਥਾਂ ਤੇ ਇੱਕ ਬਹੁਤ ਵੱਡੀ ਕੋਠੀ ਪਈ ਹੋਈ ਹੁੰਦੀ ਆ, ਪਰ ਉਹ ਕੱਚਾ ਵਿਹੜਾ, ਉਹ ਜਾਮਨ ਦਾ ਦਰਖਤ, ਉਹ ਜਿਹੜੇ ਛੱਪੜਾਂ ਟੋਭਿਆਂ 'ਚ ਉਹਨਾਂ ਨੇ ਮੌਜਾਂ ਮਾਣੀਆਂ ਹੁੰਦੀਆਂ, ਉਹ ਉਹਨਾਂ ਨੂੰ ਜਦੋਂ ਨਜ਼ਰ ਨਹੀਂ ਆਉਂਦੇ। ਪਿੰਡ ਦੀ ਤਰੱਕੀ, ਸ਼ਹਿਰ ਦੀ ਤਰੱਕੀ ਤਾਂ ਸਾਹਮਣੇ ਨਜ਼ਰ ਆਉਂਦੀ ਆ, ਪਰ ਉਹ ਉਹਨਾਂ ਦਿਨਾਂ ਨੂੰ ਯਾਦ ਕਰਕੇ ਜਦੋਂ ਵੀ ਕੋਈ ਪ੍ਰਵਾਸੀ ਆਉਂਦਾ ਰਾਤ ਨੂੰ ਆਪਣੇ ਘਰ ਦੇ ਜੀਆਂ ਨਾਲ, ਜਿਹੜੇ ਬਚੇ ਹੋਏ ਜੀ ਨੇ ਇੱਥੇ, ਜਿਹੜੇ ਬਾਹਰ ਨਹੀਂ ਗਏ, ਜਾਂ ਉਹਦੇ ਯਾਰ ਦੋਸਤ ਨੇ ਜਿਹੜੇ, ਉਹਨਾਂ ਦੇ ਨਾਲ ਜਦੋਂ ਉਹ ਪੁਰਾਣੀਆਂ ਗੱਲਾਂ ਕਰਦਾ ਤੇ ਮਨੋ ਮਨੀ ਉਹਦਾ ਦਿਲ ਭਰ ਆਉਂਦਾ, ਉਹਦੀਆਂ ਅੱਖਾਂ 'ਚੋਂ ਹੰਝੂ ਕਿਰਦੇ। ਮੈਂ ਖੁਦ ਦੇਖੇ ਨੇ ਕਿ ਉਹ ਕਿੱਥੇ ਗਿਆ ਪੰਜਾਬ ਸਾਡਾ, ਜਿੱਥੇ ਸਾਰਾ ਟੱਬਰ ਇੱਕ ਪੱਖੇ ਦੇ ਮੋਹਰੇ ਮੰਜੇ ਡਾਹ ਕੇ ਲੰਮਾ ਪਿਆ ਵੀ ਸਕੂਨ ਮਹਿਸੂਸ ਕਰਦਾ ਸੀ, ਤੇ ਹੁਣ ਅਸੀਂ ਬੇਸਕੂਨੇ ਹੋ ਕੇ ਕੱਲੇ ਕੱਲੇ ਘਰ ਕਮਰੇ 'ਚ ਏਸੀ ਲਾ ਕੇ ਵੀ ਬੇਸਕੂਨ ਸਾਨੂੰ ਮਿਲਿਆ ਹੋਇਆ। ਸੋ ਉਹਦੇ ਵਿੱਚੋਂ ਪਰਵਾਸ ਦਾ ਇੱਕ ਹੇਰਵਾ, ਪਰਵਾਸ ਦਾ ਇੱਕ ਦਰਦ ਝਲਕਦਾ ਕਿ ਜਦੋਂ ਆਉਂਦੇ ਨੇ ਸਾਲ ਬਾਅਦ ਬੜੇ ਚਾਅ ਨਾਲ ਆਉਂਦੇ ਨੇ, ਜਦੋਂ ਜਾਂਦੇ ਨੇ ਫਿਰ ਭਾਵੇਂ ਉੱਥੇ ਵੀ ਘਰ ਉਡੀਕ ਕਰਦਾ, ਪਰ ਮਨੋ ਮਨੀ ਉਹ ਜਿਹੜਾ ਉਹਨਾਂ ਦਾ ਮਨ ਭਰ ਆਉਂਦਾ ਜਦੋਂ ਆਪਣੀ ਜਨਮ ਭੋਏ ਨੂੰ ਛੱਡ ਕੇ ਪ੍ਰਵਾਸੀ ਜਾਂਦੇ ਨੇ। ਸੋ ਇਹ ਵੱਡੇ ਵੱਡੇ ਮਕਾਨ ਤੁਹਾਨੂੰ ਆਵਾਜ਼ਾਂ ਮਾਰਦੇ ਨੇ। ਤੁਸੀਂ ਹਰ ਸਾਲ, ਹਰ ਛੇ ਮਹੀਨੇ ਬਾਅਦ ਆਪਣੇ ਪਿੰਡ, ਆਪਣੇ ਘਰ ਫੇਰਾ ਪਾਓ। ਤੁਹਾਡੀ ਆਮਦ ਉਸ ਕੋਠੀ ਨੂੰ ਘਰ ਬਣਾਉਂਦੀ ਆ, ਉਹਦੇ ਵਿੱਚੋਂ ਤੁਹਾਡੀ ਭਾਵੁਕਤਾ ਝਲਕਦੀ ਆ, ਉਹਦੇ ਨਾਲ ਤੁਹਾਡੀਆਂ ਯਾਦਾਂ ਜੁੜਨਗੀਆਂ, ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ। ਨਹੀਂ ਤੇ ਅੱਜ ਕੱਲ੍ਹ ਜਿਹੜਾ ਸਵਾਰਥ ਦਾ ਯੁੱਗ ਆ, ਪੈਸਾਵਾਦੀ ਕਦਰਾਂ ਕੀਮਤਾਂ, ਉਹਦੇ 'ਚ ਕੌਣ ਕਿਸੇ ਨੂੰ ਯਾਦ ਕਰਦਾ? ਜਦੋਂ ਇੱਕ ਵਾਰੀ ਬੰਦਾ ਚਲੇ ਜਾਂਦਾ ਤੇ ਨਵੀਂ ਪੀੜ੍ਹੀ ਨੂੰ ਉਹਦੀ ਯਾਦ ਹੀ ਭੁੱਲ ਜਾਂਦੀ ਆ ਕਿ ਕੌਣ ਇੱਥੇ ਹੁੰਦਾ ਸੀ। ਤੇ ਕਦੇ ਉਹ ਜਦੋਂ ਪ੍ਰਵਾਸੀ ਆਉਂਦਾ ਤੇ ਉਹ ਕਹਿੰਦਾ ਕਿ ਮੈਂ ਵੀ ਇਹਨਾਂ ਪਿੱਪੜਾਂ ਬੋਹੜਾਂ ਦੀ ਛਾਵਾਂ ਥੱਲੇ ਹੀ ਜਿਹੜਾ ਉਹ ਖੇਡਾਂ ਖੇਡੀਆਂ ਤੇ ਮੌਜਾਂ ਮਾਣੀਆਂ। ਸੋ ਪ੍ਰਵਾਸ ਨੇ ਸਾਨੂੰ ਬੜਾ ਕੁਝ ਦਿੱਤਾ। ਇਹ ਨਹੀਂ ਕਹਿੰਦੇ ਕਿ ਪ੍ਰਵਾਸ ਮਾੜਾ ਵਾ, ਪਰ ਇਹ ਆ ਕਿ ਆਪਣੀਆਂ ਜੜ੍ਹਾਂ ਨਾਲ ਜੁੜੇ ਰਹੀਏ। ਇਹ ਪੰਜਾਬੀ ਆਪਣੀਆਂ ਜੜ੍ਹਾਂ ਨਾਲ ਜੁੜਦੇ ਰਹਿਣ, ਹਮੇਸ਼ਾ ਆਉਂਦੇ ਰਹਿਣ, ਔਰ ਪੰਜਾਬ ਇਹਨਾਂ ਕਰਕੇ ਖੁਸ਼ਹਾਲ ਆ। ਇਹਨਾਂ ਪ੍ਰਵਾਸੀਆਂ ਨੇ ਪੰਜਾਬੀਆਂ ਨੂੰ ਬੜਾ ਕੁਝ ਦਿੱਤਾ ਵਾ, ਔਰ ਇਹਨਾਂ ਕੋਠੀਆਂ ਦੇ ਉੱਪਰ ਲੱਗੇ ਹੋਏ ਜਿਹੜੇ ਸਟੈਚੂ ਆ, ਵੱਖ-ਵੱਖ ਬਣੇ ਹੋਏ ਆ, ਉਹ ਇਹਨਾਂ ਨੂੰ ਆਪਣੇ ਵਿਰਸੇ ਦੀ ਯਾਦ ਹਮੇਸ਼ਾ ਦਿਵਾਉਂਦੀ ਆ ਔਰ ਇਹਨਾਂ ਦੇ ਮਨਾਂ 'ਚ ਚਾਅ ਪੈਦਾ ਕਰਦੀ ਆ। ਇਹ ਉਹਨਾਂ ਪੁਰਾਣੀਆਂ ਚੀਜ਼ਾਂ ਨੂੰ ਆਪਣੇ ਇੱਕ ਘਰਾਂ ਤੇ ਕੋਠੀਆਂ ਤੇ ਸਥਾਪਿਤ ਕਰਕੇ ਇੱਕ ਚਾਅ ਮਹਿਸੂਸ ਕਰਦੇ ਨੇ। ਸੋ ਪੰਜਾਬੀਆਂ ਨੂੰ ਹਮੇਸ਼ਾ ਹੀ ਪੰਜਾਬ ਜੀ ਆਇਆਂ ਆਖਦਾ ਰਹੇਗਾ। ਸੋ ਆਪਣੀਆਂ ਕੋਠੀਆਂ ਦੇ ਵਿੱਚ ਰੌਣਕਾਂ ਲਾਉਣ ਲਈ ਇਹ ਪੰਜਾਬੀ ਆਉਂਦੇ ਰਹਿਣ ਤੇ ਕੋਠੀਆਂ ਘਰ ਬਣਦੀਆਂ ਰਹਿਣ, ਇਹੀ ਸਾਡੀ ਇਹਨਾਂ ਲਈ ਸ਼ੁਭ ਇੱਛਾ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।